ਬਚੋ ਇਸ ਔਰਤ ਤੋਂ ਜੋ ਬੰਦਿਆਂ ਨੂੰ ਆਪਣੇ ਘਰ ਬੁਲਾਉਂਦੀ ਸੀ, ਉਹਨਾਂ ਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਬਲੈਕਮੇਲ ਕਰਦੀ ਸੀ। ਇਹ ਔਰਤ ਕਿਤੇ ਤੁਹਾਡੇ ਇਲਾਕੇ ਦੀ ਤਾਂ ਨਹੀਂ, ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਔਰਤ ਕਿਹੜੇ ਇਲਾਕੇ ਦੀ ਹੈ ਜੋ ਇੱਕ ਪੂਰਾ ਹਨੀ ਟਰੈਪ ਚਲਾ ਰਹੀ ਸੀ? ਕਿਵੇਂ ਭੋਲੇ ਭਾਲੇ ਬੰਦਿਆਂ ਨੂੰ ਪਹਿਲਾਂ ਆਪਣੇ ਜਾਲ ਦੇ ਵਿੱਚ ਫਸਾਉਂਦੀ ਸੀ, ਫਿਰ ਆਪਣੇ ਘਰ ਬੁਲਾਉਂਦੀ ਸੀ, ਫਿਰ ਰੂਮ ਦੇ ਵਿੱਚ ਲੈ ਕੇ ਜਾਂਦੀ ਸੀ, ਉਸ ਤੋਂ ਬਾਅਦ ਉਸ ਦੀ ਹਰਕਤ ਜੋ ਹੈ ਉਸ ਨੂੰ ਰਿਕਾਰਡ ਕਰਦੀ ਸੀ, ਉਸ ਤੋਂ ਬਾਅਦ ਉਸ ਨੂੰ ਡਰਾਵਾ ਦੇ ਕੇ ਕਿਵੇਂ ਉਸ ਤੋਂ ਪੈਸੇ ਐਂਠਦੀ ਸੀ, ਸਾਰੀ ਕਹਾਣੀ ਸੁਣ ਕੇ ਹੋਸ਼ ਉੱਡਣਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. Barnala police ਨੇ ਇੱਕ ਹਨੀ ਟਰੈਪ ਦਾ ਪਰਦਾਫਾਸ਼ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਜੋ ਹੈ ਦੱਸਿਆ ਗਿਆ ਕਿ ਜੋ ਹੈ ਇਹ ਔਰਤ ਜੋ ਹੈ ਉਹ ਇੱਕ ਹਨੀ ਟਰੈਪ ਚਲਾ ਰਹੀ ਸੀ। ਥਾਣੇਦਾਰ ਜਗਰੂਪ ਸਿੰਘ ਨੇ ਦੱਸਿਆ ਕਿ ਉਕਤ ਗਿਰੋਹ ਦੀ ਸਰਗਨਾ ਮੈਂਬਰ ਜਸਵੀਰ ਕੌਰ ਨੇ ਖੁੱਡੀ ਕਲਾਂ ਦੇ ਇੱਕ ਵਿਅਕਤੀ ਬਲਵਿੰਦਰ ਸਿੰਘ ਨੂੰ ਆਪਣੇ ਘਰ ਬੁਲਾ ਲਿਆ ਅਤੇ ਉਸ ਤੋਂ ਬਾਅਦ ਆਪਣੇ ਗਿਰੋਹ ਦੇ ਮੈਂਬਰ ਦੇ ਨਾਲ ਮਿਲ ਕੇ ਉਸ ਦੀ ਆਪੱਤੀਜਨਕ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਪਰ ਪੀੜਤ ਬਲਵਿੰਦਰ ਸਿੰਘ ਇਸ ਗਿਰੋਹ ਦੇ ਵਿੱਚ ਚੰਗੁਲ ਦੇ ਵਿੱਚ ਨਹੀਂ ਆਇਆ ਤੇ ਉਸਨੇ ਪੁਲਿਸ ਸਟੇਸ਼ਨ ਗਿਆ ਅਤੇ ਉਸਨੇ ਉਸ ਦੀ ਸ਼ਿਕਾਇਤ ਕੀਤੀ ਤੇ ਸ਼ਿਕਾਇਤ ਤੋਂ ਬਾਅਦ ਜੋ ਹੈ ਉਹ ਪੁਲਿਸ ਨੇ ਛਾਪੇਮਾਰੀ ਕੀਤੀ ਤੇ ਤਿੰਨ ਮੈਂਬਰ ਹਰਜਿੰਦਰ ਸਿੰਘ, ਹਰਪ੍ਰੀਤ ਸਿੰਘ ਅਤੇ ਜਸਵੀਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਇਹਨਾਂ ਦਾ ਇੱਕ ਸਾਥੀ ਦੀਪ ਸਿੰਘ ਭੱਜਣ ਦੇ ਵਿੱਚ ਸਫਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਗਿਰੋਹ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਪੇਸ਼ ਕਰਕੇ ਜੋ ਹੈ ਉਹ ਅਗਲੀ ਰਿਮਾਂਡ ਜਿਹੜੀ ਹੈ ਉਹ ਲਈ ਜਾਵੇਗੀ। ਪੁੱਛਿਆ ਜਾਵੇਗਾ ਕਿ ਇਹਨਾਂ ਨੇ ਹੋਰ ਕਿੰਨੇ ਵਿਅਕਤੀਆਂ ਨੂੰ ਬਲੈਕਮੇਲ ਕੀਤਾ ਹੈ। ਬਰਨਾਲਾ ਤੋਂ ਪੱਤਰਕਾਰ ਜਤਿੰਦਰ ਦੇਵਗਨ ਨੇ ਸਾਨੂੰ ਇਹ ਰਿਪੋਰਟ ਜਿਹੜੀ ਹੈ ਉਹ ਭੇਜੀ ਹੈ ਕਿ ਕਿਵੇਂ ਜਿਹੜੇ ਹਨੀ ਟਰੈਪ ਦੇ ਮਾਮਲੇ ਵੀ ਲਗਾਤਾਰ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਕਿਵੇਂ ਇੱਕ ਵਿਅਕਤੀ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਹਾਲਾਂਕਿ ਇਹ ਨਹੀਂ ਪਤਾ ਕਿ ਇਸ ਤੋਂ ਪਿੱਛੇ ਕਿੰਨੇ ਹੋਰ ਲੋਕਾਂ ਨੂੰ ਜਿਹੜਾ ਹੈ ਉਹ ਬਲੈਕਮੇਲ ਕੀਤਾ ਗਿਆ ਹੈ। ਸੋ ਤੁਹਾਨੂੰ ਪੁਲਿਸ ਦੀ ਗੱਲਬਾਤ ਵੀ ਸੁਣਾਉਂਦੇ ਹਾਂ ਕਿ ਆਖਿਰਕਾਰ ਇਹਨਾਂ ਨੂੰ ਕਿਵੇਂ ਫੜਿਆ ਗਿਆ।
ਜਗਰੂਪ ਸਿੰਘ ਜੀ, ਜਿਹੜਾ ਇਹ ਗਿਰੋਹ ਫੜਿਆ ਹੈ, ਇਹ ਕੀ ਕੀ ਧਾਰਾ ਲੱਗੀਆਂ ਨੇ ਇਹਨਾਂ ਖਿਲਾਫ?
ਇਹਨਾਂ ਦੇ ਖਿਲਾਫ ਧਾਰਾ ਹੈਗੀਆਂ ਜੀ 303 ਜਿਮਨ 2, 303(8) ਜਿਮਨ 2, 351 ਜਿਮਨ 2, 61 ਜਿਮਨ 2 BNS 2023 ਦੇ ਅਧੀਨ ਇਹ ਧਾਰਾ ਲਗਾ ਕੇ ਮੁਕੱਦਮਾ ਦਰਜ ਕੀਤਾ ਹੈ।
ਠੀਕ।